ਜੈ ਸ਼੍ਰੀ ਕ੍ਰਿਸ਼ਨ ਜੀ, ਜੈ ਸ਼੍ਰੀ ਕ੍ਰਿਸ਼ਨ ਜੀ। ਅੱਜ ਸਾਡੀ ਟੀਮ ਪਹੁੰਚੀ ਹੈ ਜੀ ਬਾਬਾ ਸ਼ੰਭੂ ਮੰਦਿਰ ਨਡਾਲਾ ਵਿਖੇ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਜੋ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਮੰਦਿਰ ਦੇ ਜਿਹੜੇ ਪੁਜਾਰੀ ਹਨ, ਉਹਨਾਂ ਨਾਲ ਗੱਲਬਾਤ ਕਰਕੇ ਜੋ ਅੱਜ ਅ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਜੋ ਦਿਹਾੜਾ ਮਨਾਇਆ ਜਾ ਰਿਹਾ, ਉਸ ਦੇ ਬਾਰੇ ਆਪਾਂ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈਂਦੇ ਹਾਂ ਜੀ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਧੰਨਵਾਦ ਜੀ।
ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ, ਤਾਂ ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਮੰਦਿਰ 'ਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਮੁੱਖ ਰੱਖਦੇ, ਕੀ ਕਹਿਣਾ ਚਾਹੋਗੇ? ਕਿਹੜੀ ਅੱਜ ਪਾਰਟੀ ਇੱਥੇ ਆ ਰਹੀ ਹੈ?
ਅੱਜ ਬਟਾਲੇ ਤੋਂ ਰਾਜਕੁਮਾਰ ਜੀ ਇੱਥੇ ਆ ਰਹੇ ਨੇ। ਉਹਨਾਂ ਦੀ ਬਹੁਤ ਜਿਹੜਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਤੁਸੀਂ ਦਿਹਾੜਾ ਜਿਹੜਾ ਮਨਾਉਂਦੇ?
ਇਹ ਪੰਜ ਛੇ ਦਹਾਕਿਆਂ ਤੋਂ ਸਾਡੇ ਪੜਦਾਦਾ ਜੀ ਦੇ ਬਾਪ, ਸਾਡੇ ਪੜਦਾਦਾ ਜੀ, ਉਸ ਤੋਂ ਬਾਅਦ ਸਾਡੇ ਦਾਦਾ ਜੀ ਪ੍ਰੀਤਮ ਦਾਸ ਜੀ, ਉਸ ਤੋਂ ਬਾਅਦ ਸਾਡੇ ਪਿਤਾ ਜੀ ਬੂਟਾ ਰਾਮ ਜੀ, ਹੁਣ ਦਾਸ ਨੂੰ ਸੇਵਾ ਜਿਹੜੀ ਸਮਰਪਿਤ ਹੋਈ ਹੈ। ਪਿਤਾ ਜੀ ਦੇ ਰਹਿੰਦੇ ਉਹਨਾਂ ਨੇ ਕਿਹਾ ਸੀਗਾ, ਬੇਟਾ, ਇਹ ਸਮਾਗਮ ਨੂੰ ਅੱਗੇ ਤੋਰਨਾ। ਤੇ ਹੁਣ ਜਿਹੜੀ ਜਨਮਾਸ਼ਟਮੀ ਦਾ ਦਿਹਾੜਾ ਹੈ, ਸਾਰੇ ਨਗਰ ਨਿਵਾਸੀ ਵੀਰ ਤੁਸੀਂ ਦੇਖ ਰਹੇ ਹੋ, ਮੰਦਿਰ ਵਿੱਚ ਚਹਿਲ ਪਹਿਲ ਹੈ ਤੇ ਠਾਕੁਰ ਜੀ ਦੀ ਕਿਰਪਾ ਦੇ ਨਾਲ ਇਹ ਜਨਮਾਸ਼ਟਮੀ ਇਦਾਂ ਹੀ ਪੜਦਾਦੇ ਦਾਦੇ ਬਾਬੇ ਮਨਾਉਂਦੇ ਆਏ ਆ।
ਮਤਲਬ ਤੁਹਾਡੇ ਬਜ਼ੁਰਗਾਂ ਤੋਂ ਇਹ ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਦਿਹਾੜਾ ਮਨਾਇਆ ਜਾਂਦਾ ਹਨਾ?
ਹਾਂਜੀ? ਬਜ਼ੁਰਗਾਂ ਦੇ ਟਾਈਮ ਤੋਂ ਜੀ।
ਤਾਂ ਕੀ ਕੀ ਪ੍ਰੋਗਰਾਮ ਜਿਹੜਾ ਅੱਜ ਤੁਹਾਡੇ ਵੱਲੋਂ ਜਿਹੜਾ ਮਿੱਥਿਆ ਗਿਆ ਸਾਰਾ ਅ, ਸੰਗਤਾਂ ਵਾਸਤੇ ਖਾਸ ਕਰਕੇ?
ਸੰਗਤਾਂ ਵਾਸਤੇ ਤੇ ਹਰੀਜਸ ਕੀਰਤਨ ਹਨਾ ਜੀ। ਕਹਿੰਦੇ ਅਵਰ ਕਾਜ ਤੇਰੇ ਕਿਸੇ ਨਾ ਕਾਮ, ਹਰ ਕਾ ਲੈ- ਨਾਮ ਸਭ ਉੱਤਮ ਕਾਮ ਨਾ। ਪ੍ਰਮਾਤਮਾ ਦਾ ਨਾਮ ਜਿਹੜਾ ਉਹ ਸੁੰਦਰ ਹੈ। ਇਸ ਲਈ ਮੇਨ ਤਾਂ ਜਿਹੜਾ ਭਗਵਾਨ ਦਾ ਭਜਨ ਹੈ। ਔਰ ਅੱਗੋਂ ਪਿੱਛੋਂ ਵੀ, ਯਾਨੀ ਜਨਮਾਸ਼ਟਮੀ ਤੇ ਅੱਗੋਂ ਪਿੱਛੋਂ ਵੀ ਸੰਗਤਾਂ ਵਾਸਤੇ ਸ਼੍ਰੀਮਦ ਭਾਗਵਤ ਦੀ ਕਥਾ, ਜੋਗ ਵਸ਼ਿਸ਼ਟ ਦੀ ਕਥਾ, ਗੀਤਾ ਜੀ ਦੀ ਕਥਾ ਮੰਦਰ ਕੀਤੀ ਜਾਂਦੀ ਹੈ। ਹੁਣ ਅੱਜ ਦੇ ਜਿਹੜੇ ਸਮਾਗਮ ਦੇ ਉੱਤੇ ਠਾਕੁਰ ਜੀ ਦਾ ਸੁੰਦਰ ਪਾਲਣਾ ਸਜਿਆ ਹੋਇਆ ਹੈ, ਸੰਗਤਾਂ ਦਰਸ਼ਨ ਕਰ ਕਰ ਰਹੀਆਂ ਨੇ ਤੇ ਸੰਕੀਰਤਨ ਹੈ, ਨਾਲ ਭੋਜਨ ਭੰਡਾਰਾ ਹੈ।
ਜੀ, ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਪੰਜਾਬ, ਸਾਰੇ ਭਾਰਤ ਵਿੱਚ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਖਾਸ ਕਰਕੇ?
ਅੱਜ ਤੇ ਪਹਿਲਾਂ ਸਾਰੇ ਨਗਰ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਵਧਾਈ ਹੈ ਸਾਰਿਆਂ ਨੂੰ। ਔਰ ਅੱਜ ਸਾਡੇ ਸਮੁੱਚੇ ਵੈਸ਼ਨੋ ਦੇਵੀ ਕਲੱਬ ਵੱਲੋਂ ਅਹ, ਵੈਰਾਗੀ ਸੰਤਾਂ ਦਾ ਡੇਰਾ ਸ਼ੰਭੂ ਬਾਬਾ ਜੀ ਦੇ ਮੰਦਿਰ ਵਿਖੇ ਤੇ ਕੋਲਡ ਡਰਿੰਕ ਦਾ ਲੰਗਰ ਲਗਾਇਆ ਗਿਆ ਵੈਸ਼ਨੋ ਦੇਵੀ ਕਲੱਬ ਵੱਲੋਂ, ਤੇ ਸੱਤ ਸਤੰਬਰ ਨੂੰ ਸਮੂਹ ਨਗਰ ਵੱਲੋਂ, ਨਗਰ ਨਿਵਾਸੀਆਂ ਵੱਲੋਂ ਤੇ ਐਨ ਆਰ I ਸੱਜਣਾ ਵੱਲੋਂ ਤੇ ਵਿਸ਼ਾਲ ਸੰਤਾਲੀਵਾਂ ਸਾਲਾਨਾ ਜਗਰਾਤਾ ਵੀ ਕਰਵਾਇਆ ਜਾ ਰਿਹਾ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿੱਦਾਂ ਤੁਸੀਂ ਇਦਾਂ ਹੀ ਅੱਜ ਮੰਦਿਰਾਂ ਦੇ ਵਿੱਚ ਰੌਣਕਾਂ ਲਵਾਈਆਂ ਤੇ ਜਗਰਾਤੇ ਵਾਲੇ ਦਿਨ ਵੀ ਮਹਾਮਾਈ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਾ ਹੈ। ਤੇ ਜੈ ਮਾਤਾ ਦੀ ਸਾਰਿਆਂ ਨੂੰ।
ਅੱਜ ਅੱਜ ਕ੍ਰਿਸ਼ਨ ਜਨਮ ਅਸ਼ਟਮੀ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੇ ਮੇਰੇ ਸਮੁੱਚੀ ਟੀਮ ਮਾਤਾ ਵੈਸ਼ਨੋ ਦੇਵੀ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਇਸ ਵਾਰੀ ਕੋਲਡ ਡਰਿੰਕ ਦਾ ਲੰਗਰ ਲਗਾਇਆ ਗਿਆ ਹੈ, ਔਰ ਤੁਸੀਂ ਸਵੇਰ ਤੋਂ ਕਵਰੇਜ ਕਰ ਹੀ ਰਹੇ ਹੋਗੇ, ਅੱਜ ਪੂਰੇ ਵਿਸ਼ਵ ਭਰ ਵਿੱਚ ਕ੍ਰਿਸ਼ਨ ਭਗਵਾਨ ਜੀ ਦੀ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਔਰ ਸਾਡੇ ਨਗਰ ਨਡਾਲਾ ਦੀ ਹੀ ਗੱਲ ਕੀਤੀ ਜਾਵੇ ਤਾਂ ਰਾਮਲੀਲਾ ਕਲੱਬ ਨਡਾਲਾ ਵੱਲੋਂ ਸਵੇਰੇ ਖੀਰ ਦਾ ਲੰਗਰ ਤੇ ਕੜਾਹ ਪ੍ਰਸਾਦ ਦਾ ਲੰਗਰ ਲਗਾਇਆ ਗਿਆ ਸੀ। ਆਪਣੇ ਲక్ష్ਮੀ ਨਾਰਾਇਣ ਮੰਦਿਰ ਵਿਖੇ ਨਿਊਟਰੀ ਕੁਲਚੇ ਦਾ ਲੰਗਰ ਚੱਲ ਰਿਹਾ ਹੈ ਤੇ ਇੱਥੇ ਨਿਊਟਰੀ ਆਪਣਾ ਪਾਸਤੇ ਦਾ ਲੰਗਰ ਚੱਲ ਰਿਹਾ ਹੈ, ਨਾਲ ਅਭਿਆਸ ਕਲੈਕਸ਼ਨ ਵੱਲੋਂ ਕੁਲਫੀਆਂ ਦਾ ਲੰਗਰ ਲਗਾਇਆ ਗਿਆ ਹੈ। ਔਰ ਇੱਥੇ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਵਾਂ ਕਿ ਜਿੱਦਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸੰਤਾਲੀਵਾਂ ਸਾਲਾਨਾ ਜਗਰਾਤਾ ਸੱਤ ਸਤੰਬਰ ਦਿਨ ਸ਼ਨੀਵਾਰ ਨੂੰ ਬੜੀ ਹੀ ਧੂਮਧਾਮ ਤੇ ਉਤਸ਼ਾਹ ਨਾਲ ਦੇਵੀ ਦੁਆਰਾ ਮੰਦਿਰ ਨਡਾਲਾ ਵਿੱਚ ਕਰਵਾਇਆ ਜਾਣਾ ਹੈ, ਔਰ ਜਿਸ ਵਿੱਚ ਪੰਜਾਬ ਦੀ ਮਸ਼ਹੂਰ ਆਵਾਜ਼ ਮਣੀ ਲਾਡਲਾ ਅੰਮ੍ਰਿਤਸਰ ਵਾਲੇ ਤੇ ਉਹਨਾਂ ਦੇ ਨਾਲ ਹਰਬੰਸ ਲਾਲ ਬੰਸੀ ਜੀ ਦਿੱਲੀ ਵਾਲੇ ਤੇ ਉਹਨਾਂ ਦੇ ਬੇਟੇ ਆਸ਼ੀਸ਼ ਬੰਸੀ ਜੀ ਦਿੱਲੀ ਵਾਲੇ ਤੇ ਉਹਨਾਂ ਦੇ ਨਾਲ ਹੀ ਸੋਨੂ ਭਗਤ ਕਰਤਾਰਪੁਰ ਵਾਲੇ ਮਹਾਮਾਈ ਦਾ ਗੁਣਗਾਨ ਕਰਨਗੇ। ਤੋਂ ਸਮੂਹ ਸਮੁੱਚੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਸੱਤ ਸਤੰਬਰ ਦਿਨ ਸ਼ਨੀਵਾਰ ਨੂੰ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਦੇਵੀ ਦੁਆਰਾ ਮੰਦਿਰ ਵਿੱਚ ਪਹੁੰਚ ਕੇ ਜਗਰਾਤੇ ਦੀਆਂ ਰੌਣਕਾਂ ਨੂੰ ਵਧਾਓ। ਸਾਰਿਆਂ ਨੂੰ ਜੈ ਮਾਤਾ ਦੀ।
सावरिया तू आजा, सावरिया तू आजा, सावरिया तू आजा, सावरिया तू आजा, सावरिया तू आजा। आजा कन्हैया तेरी राधा है बुलाए, मुझे क्यों तड़पाए, पल पल तेरी याद सताए, कि शम शम रोए। बाबा सावरिया तू आजा, सावरिया तू आजा, सावरिया तू आजा, सावरिया तू आजा, सावरिया तू आजा रे आजा रे आजा, सावरिया तू आजा। याद न तेरी याद न तेरी आई, याद न तेरी हुई क्या बात, कहाँ गए वो वादे किए थे तू मेरे साथ। तुम हो।